ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to my YouTube channel. So ਅੱਜ ਦੀ ਵੀਡੀਓ ਵਿੱਚ ਆਪਾਂ, ਤੁਸੀਂ ਜਿੱਦਾਂ ਥੰਬਨੇਲ ਵਿੱਚ ਦੇਖ ਹੀ ਲਿਆ ਹੋਣਾ, ਆਪਾਂ ਤੁਹਾਨੂੰ ਦਿਖਾਵਾਂਗੇ tinkertown, ਇਹ manitoba ਦੇ ਵਿੱਚ ਆ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਇੱਕ ਤਾਂ ਅੱਜ ਆਵਾਜ਼ ਦੀ ਦਿੱਕਤ ਆਊਗੀ ਕਿਉਂਕਿ ਮੌਸਮ ਬਦਲਿਆ, ਗਲਾ ਖਰਾਬ ਆ, ਤਾਂ ਕਰਕੇ ਆਵਾਜ਼ ਦੀ ਦਿੱਕਤ ਆਊਗੀ ਥੋੜ੍ਹੀ ਜਿਹੀ। ਤੇ ਹੁਣ ਆਪਾਂ ਤੁਹਾਨੂੰ ਆਹ ਜਿਹੜੀਆਂ ਸਾਹਮਣੇ ਆਹ ਦਿਖਾਉਂਦੇ ਆ, ਆਹ ਜਿਹੜੀਆਂ ਰਾਈਡਾਂ, ਕਿਉਂਕਿ ਇਹਦੇ ਵਿੱਚ ਇਹਨਾਂ ਨੇ ਐਂ ਕਰ ਕਰਕੇ ਆਪਣੇ ਕੋਲ ਆ ਜਾਂਦੀਆਂ ਇਹ ਰਾਈਡਾਂ ਨਾ, ਅੱਗੇ ਕਰਕੇ ਸੈੱਟ ਕਰਕੇ ਆਪਾਂ ਨੂੰ ਇਹ ਦੇ ਦਿੰਦੇ ਆ। ਇਹਦੇ ਵਿੱਚ I think twenty five plus ride ਹੋਣੀ ਆ, ਜਿਹੜੀਆਂ ਕਿ ਕੁਛ ਬੱਚਿਆਂ ਲਈ, ਕੁਛ ਵੱਡਿਆਂ ਲਈ ਸਾਰੀਆਂ, ਪਰ ਦੂਜੀਆਂ ਵੀ ਆ, ਇਲੈਕਟ੍ਰੀਕਲ ਕਾਰਾਂ ਵੀ ਹੈਗੀਆਂ, ਪਰ ਉਹਨਾਂ ਨਾਲੋਂ ਆਹ ਬਹੁਤ ਵਧੀਆ। ਇਹ ਚੱਲਦੀ ਆ ਫਿਊਲ 'ਤੇ ਅਤੇ ਇਹਦੀ ਜਿਹੜੀ ਸਾਊਂਡ ਆ ਉਹ ਵੀ ਬਹੁਤ ਵਧੀਆ। ਅਤੇ ਇੱਕ ਜਦੋਂ ਆਪ ਇਹਨੂੰ ਐਂ ਡਰਾਈਵ ਕਰਕੇ ਜਾਈਦਾ, ਇਹ ਆ ਨਾ ਵਿਚਾਲੇ ਇੱਕ ਪੱਟੀ ਜਿਹੀ ਲੱਗੀ ਹੈ, ਇਹ ਤੋਂ ਥੋੜ੍ਹੀ ਜਿਹੀ ਇੱਧਰ ਜਾ ਵੜਦੀ ਹੈ, ਇੱਧਰ ਜਾ ਵੜਦੀ ਆ। ਆਹ ਦੇਖੋ ਵਿਊ, ਐਂ ਲੱਗਦਾ ਜਿਵੇਂ ਆਪਾਂ ਹੈ ਨਾ ਜੰਗਲ 'ਚੋਂ ਫਿਰਦੇ ਹੁੰਦੇ ਹਾਂ। ਇਹ ਤਾਂ ਪੱਥਰ 'ਤੇ ਬਣਿਆ, ਪਰ ਸਾਰਾ ਇਹਦੇ ਨਾਲ ਘੁੰਮ ਲੈਂਦੇ ਹਾਂ। ਜਿਹੜੀਆਂ ਆਉਣ ਵਾਲੀਆਂ ਉਹ ਵੀ ਉਹ ਇੱਧਰ ਦੀ ਆਈ ਜਾਂਦੀਆਂ ਹੈ ਨਾ, ਸਾਹਮਣੇ ਤੋਂ ਆਈ ਜਾਂਦੀਆਂ ਨੇ, ਐਂ ਦੀ ਜਾਣਾ ਵੀ ਇੱਕ ਬੜਾ ਵਧੀਆ ਫੀਲ ਜਿਹਾ ਹੁੰਦਾ, ਇਹਨੂੰ ਚਲਾਉਣ ਦਾ ਬੜਾ ਨਜ਼ਾਰਾ ਆਉਂਦਾ। ਇਹ ਬਸ ਆਹੀ ਵੀਹ ਪੱਚੀ ਦੀ ਸਪੀਡ 'ਤੇ ਇਹਨੇ ਜਾਣਾ ਅਤੇ ਪਰ ਆਪ ਲਿਜਾਈ ਦੀ ਹੈ ਚਲਾ ਕੇ, ਬੜਾ ਨਜ਼ਾਰਾ ਆਉਂਦਾ ਇਹਨੂੰ ਚਲਾਉਣ ਦਾ, ਕਿਉਂਕਿ ਇਹਦੀਆਂ ਐਂ ਹੁੰਦਾ ਨਾ, ਇਹਦੇ 'ਚ ਆਪਾਂ ਕਿੰਨੀਆਂ ਵੀ ਰਾਈਡ ਲੈ ਸਕਦੇ ਹਾਂ। ਪਹਿਲਾਂ ਆਪਾਂ ਦੇਖੋ ਰੈੱਡ 'ਤੇ ਸੀ, ਇਹ ਤੋਂ ਬਾਅਦ ਰੈੱਡ ਤੋਂ ਬਾਅਦ ਫਿਰ ਇੱਕ ਯੈਲੋ ਚਲਾਈ ਹੈ ਨਾ, ਕਿਉਂਕਿ ਇਹਦੇ ਤੋਂ ਮਨ ਹੀ ਨਹੀਂ ਅੱਕਦਾ, ਇਹ ਚੀਜ਼ ਹੀ ਇਹੋ ਜਿਹੀ ਆ। ਅਤੇ ਬਾਕੀ ਜਿਨ੍ਹਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਹਦੇ ਵਿੱਚ ਆਪਾਂ ਤੁਹਾਨੂੰ ਕੈਨੇਡਾ ਦੀਆਂ ਅਤੇ ਪੰਜਾਬ ਦੀਆਂ ਉਹ ਤੋਂ ਬਾਅਦ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ, ਅਤੇ ਕੁਛ ਕੁ ਨੌਲੇਜ ਵਾਲੀਆਂ ਵੀਡੀਓ ਵੀ ਹੋਣਗੀਆਂ, ਐਂਟਰਟੇਨਮੈਂਟ ਸਾਰੀਆਂ ਹੀ ਹੋਣਗੀਆਂ। ਅਤੇ ਪਰ ਜਿਨ੍ਹਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਸੋ ਹੁਣ ਜੁੜੇ ਰਹੋ ਵੀਡੀਓ ਨਾਲ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇਹਦੇ ਨਾਲ ਵੀ ਕਿਵੇਂ ਆਪਾਂ ਹੈ ਨਾ ਸਾਰਾ ਹੀ ਇਹਦੇ ਨਾਲ ਘੁੰਮ ਕੇ ਦੇਖਿਆ ਜਾਊ, ਕਿਉਂਕਿ ਉਹ ਤੋਂ ਬਾਅਦ ਜਿਹੜਾ ਇਹਦਾ ਉੱਪਰਲੀ ਉੱਪਰ ਦਾ ਗੇੜਾ ਲਾਉਣਾ, ਉਹ ਆਪਾਂ ਲਾਵਾਂਗੇ ਟ੍ਰੇਨ 'ਤੇ। ਇੱਕ ਟ੍ਰੇਨ ਜਿਹੀ ਚੱਲਦੀ, ਉਹ ਸਾਰਾ ਗੇੜਾ ਲਵਾ ਦਿੰਦੇ ਆ ਆਪ ਬਿਠਾ ਕੇ, ਉਹਦੇ 'ਚ ਵੀ ਆਪਾਂ ਕਿੰਨੇ ਗੇੜੇ ਲਾ ਸਕਦੇ ਹਾਂ। ਸੋ ਇਹ ਆ, ਇਹ ਬਣਾਇਆ ਵਾ ਕਾਫੀ ਵਿੱਚ ਦਰਖਤ ਆ ਗਾ, ਕਿਉਂਕਿ ਤਿੰਨ ਚਾਰ ਮਹੀਨੇ ਹੀ ਖੁੱਲ੍ਹਦਾ ਇਹ ਗਰਮੀ ਦੇ ਵਿੱਚ। ਇਹ ਖੁੱਲ੍ਹਦਾ ਮਈ ਐਂਡ 'ਚ ਖੁੱਲ੍ਹਦਾ, ਬਸ ਇੱਥੇ ਕੁ ਖੁੱਲ੍ਹਦਾ। ਅਤੇ ਉਹ ਦੇਖੋ ਵਿੱਚ ਬਹੁਤ ਜ਼ਿਆਦਾ ਰਾਈਡ ਸੀਗੀਆਂ, ਇੰਨੀਆਂ ਤਾਂ ਆਪਾਂ ਕਵਰ ਹੀ ਨਹੀਂ ਕੀਤੀਆਂ, ਕਿਉਂਕਿ ਬਹੁਤ ਜ਼ਿਆਦਾ ਲੰਮੀ ਹੋ ਜਾਣੀ ਸੀਗੀ ਵੀਡੀਓ ਜੇ ਆਪਾਂ ਵਿੱਚ ਸੰਡੋਲਾਂ ਵਾਲਾ ਪਾਰਟ ਪਾਉਂਦੇ ਜਾਂ ਉਹ ਇਲੈਕਟ੍ਰਿਕ ਕਾਰ ਆਈਆਂ ਵਾਲਾ ਪਾਉਂਦੇ, ਵੀ ਬਹੁਤ ਸੀਗੀਆਂ। ਆਪਾਂ ਮੇਨ ਮੇਨ ਉਹ ਚੀਜ਼ਾਂ ਦਿਖਾਈਆਂ ਵੀ ਜਿਹੜੀਆਂ ਇਹਦੇ 'ਚ ਵੱਖਰੀਆਂ ਜਿਹੀਆਂ ਲੱਗੀਆਂ ਆਪਾਂ ਨੂੰ। ਆਹ ਦੇਖੋ ਵਿਊ ਇੱਧਰਲੀ ਸਾਈਡ ਤੋਂ ਐਂ ਜਮਾਂ ਜੰਗਲ ਵਾਂਗੂ ਆ ਜਾਂਦਾ।
ਬੜਾ ਸੋਹਣਾ ਵਿਊ, ਬਹੁਤ ਸੋਹਣਾ ਆਉਂਦਾ। ਅਤੇ ਜਿਵੇਂ ਹੁਣ ਉਹ ਦੇਖੀ ਜਾਂਦੇ ਆ, ਇੱਧਰ ਤਾਂ ਜਾਲੀ ਲੱਗੀ, ਇੱਧਰ ਨੂੰ ਓਪਨ ਆ, ਪਰ ਇਹਨੂੰ ਫੇਰ ਉਦੋਂ ਬਾਅਦ ਬੰਦ ਕੀਤਾ ਹੋਣਾ। ਅਤੇ ਇਹ ਇੱਕ ਉਹ ਟਾਈਪ ਫੀਲਿੰਗ ਜਿਹੀ ਬਣਾਈ ਆ ਜਿਵੇਂ ਜੰਗਲ ਦੀ ਹੁੰਦੀ ਹੈ, ਇੱਕ ਉਸ ਹਿਸਾਬ ਨਾਲ ਫੀਲਿੰਗ ਜਿਹੀ ਬਣਾਈ ਆ। ਜਿਹੜੇ ਪੱਥਰ ਦੇ ਬਣੇ ਵੇ ਆ, ਐਂ ਲੱਗੂ ਵੀਡੀਓ 'ਚ ਨਾ, ਜਿਵੇਂ ਦੇਖਣ 'ਚ ਆਪਾਂ ਨੂੰ ਬੜੇ ਸੋਹਣੇ ਲੱਗਦੇ ਵੀ ਆ ਖੜੀਆਂ। ਅਤੇ ਜਿਵੇਂ ਆਪਾਂ ਹੁਣ ਆਹ ਇਹ ਇਹਦੀ ਰਾਈਡ ਕਰਾਂਗੇ, ਇਹਨੂੰ ਆਪਾਂ ਬਸ ਉਹ ਉੱਥੇ ਪ ਕੀਤੀ, ਇਹਨੂੰ ਪੁਆਇੰਟ ਆਊਗਾ ਉੱਥੇ ਆਪਾਂ ਇਹਨੂੰ ਛੱਡ ਦਿਆਂਗੇ। ਇਹ ਤੋਂ ਬਾਅਦ ਆਪਾਂ ਫੇਰ ਬਦਲ ਕੇ ਜਾ ਸਕਦੇ ਹਾਂ, ਕਿਉਂਕਿ ਇਹਦਾ ਗੇੜਾ ਇੱਕ ਹੀ ਲੱਗਦਾ ਨਾ ਇਹ, ਕਿਉਂਕਿ ਇਹਦਾ ਐਂ ਟਰੈਕ ਦੇ ਨਾਲ ਨਾਲ ਜਾਣਾ ਪੈਂਦਾ ਵੀ। ਇੱਥੇ ਆ ਕੇ ਇਹਦਾ ਸਟੋਪ ਆ ਗਿਆ, ਇੱਥੇ ਹੁਣ ਆਪਾਂ ਤੋਂ ਇਹਨਾਂ ਨੇ ਲੈ ਲੈਣੀ ਇਹ। ਜੇ ਆਪਾਂ ਦੁਬਾਰਾ ਜਾਣਾ ਤਾਂ ਆਪਾਂ ਨੂੰ ਇਹ ਚੇਂਜ ਕਰਨੀ ਪਊ। ਹੁਣ ਜਿਵੇਂ ਆਪਾਂ ਦੁਬਾਰਾ ਜਾਣਾ ਸੀ, ਦੁਬਾਰਾ ਆਪਾਂ ਇੱਕ ਹੀ ਨਾ ਐਗਜ਼ਿਟ ਕਰਕੇ ਫਿਰ ਦੁਬਾਰਾ ਆਪਾਂ ਐਂਟਰ ਹੋ ਕੇ ਇਹਦੇ 'ਚ ਆਪਾਂ ਆਹ ਹੁਣ ਪਹਿਲਾਂ ਰੈੱਡ ਸੀ, ਹੁਣ ਇਹ ਯੈਲੋ 'ਚ, ਅਤੇ ਦੁਬਾਰਾ ਫੇਰ ਆਪਾਂ ਜਾ ਸਕਦੇ ਹਾਂ। ਵੀ ਜਿੰਨੇ ਮਰਜ਼ੀ, ਉਹ ਨਹੀਂ ਗਾ ਇਹਦੇ 'ਚ ਕੋਈ ਲਿਮਟ ਨਹੀਂ ਗੀ ਵੀ ਜਿੰਨੇ ਮਰਜ਼ੀ ਇਹਦੇ 'ਚ ਗੇੜੇ ਲਾਈ ਜਾਓ ਕੋਈ ਇਹ ਇਹਦੀ, ਕਿਉਂਕਿ ਐਂਟਰੀ ਫੀਸ ਹੀ ਹੁੰਦੀ ਆ ਟਵੰਟੀ ਥ੍ਰੀ ਡਾਲਰ ਹੁੰਦੀ ਹੈ ਨੀਅਰ ਅਬਾਊਟ, ਅਤੇ ਉਹਦੇ ਵਿੱਚ ਆਪਾਂ ਨੂੰ ਐ ਪਰ ਪਰਸਨ ਇੰਨੀ, ਅਤੇ ਉਹਦੇ ਵਿੱਚ ਆਪਾਂ ਨੂੰ ਐ ਸਾਰੀਆਂ ਰਾਈਡ ਮਿਲ ਜਾਂਦੀਆਂ ਹੈ ਨਾ, ਚੰਡੋਲ ਆ, ਹੋਰ ਆ, ਝੂਲੇ ਕਾਫੀ ਆ। ਅਤੇ ਇਹਦੇ ਵਿੱਚ ਬੱਚਿਆਂ ਵਾਲੀਆਂ ਕਾਫੀ ਆ ਗਈਆਂ ਅਤੇ ਮੇਨ ਵੱਡਿਆਂ ਵਾਲੀਆਂ 'ਚ ਇਹ ਆ ਗਈ, ਟ੍ਰੇਨ ਆ ਗਈ, ਦੂਜੀਆਂ ਕਾਰਾਂ ਆ ਗਈਆਂ ਉਹ ਬਿਜਲੀ ਵਾਲੀਆਂ, ਅਤੇ ਹੋਰ ਬਸ ਘੁੰਮਣ ਫਿਰਨ ਨੂੰ ਆ ਗਿਆ ਮਾੜਾ ਮੋਟਾ ਵਿੱਚ, ਵਧੀਆ ਥਾਂ ਘੁੰਮਣ ਫਿਰਨ ਨੂੰ ਵੀ। ਅਤੇ ਇਹਦੇ ਤੋਂ ਮਨ ਹੀ ਨਹੀਂ ਅੱਕਦਾ, ਕਿੰਨੇ ਮਰਜ਼ੀ ਗੇੜੇ ਲਾਈ ਜਾਓ। ਤਾਂ ਹੀ ਮੈਂ ਇਹਦੀ ਵੀ ਵੀਡੀਓ ਵੀ ਤਾਂ ਬਣਾਈ, ਕਿਉਂਕਿ ਮੈਂ ਉਹ ਦੂਜੀਆਂ ਕਾਰਾਂ ਦੀ ਨਹੀਂ ਬਣਾਈ ਜਿਹੜੀਆਂ ਉਹ ਬਿਜਲੀ ਵਾਲੀਆਂ, ਕਿਉਂਕਿ ਉਹ ਤਾਂ ਆਪਣੇ ਵੀ ਇੱਥੇ ਹੁੰਦੀ ਆ। ਅਤੇ ਹੁਣ ਆਪਾਂ ਬਹਿ ਗਏ ਟ੍ਰੇਨ 'ਚ, ਆਹ ਤੁਸੀਂ ਦੇਖ ਸਕਦੇ ਆ ਹੁਣ ਟ੍ਰੇਨ ਜਾਂਦੀ ਹੈ। ਅਤੇ ਇਹ ਇਹ ਵੀਡੀਓ ਨੂੰ ਆਪਾਂ ਥੋੜ੍ਹੀ ਜਿਹੀ ਤੇਜ਼ ਕਰਕੇ ਹੀ ਦਿਖਾਵਾਂਗੇ, ਕਿਉਂਕਿ ਕਾਫੀ ਹੈ, ਪਰ ਇਹਦੇ ਨਾਲ ਨਾਲ ਆ ਇਹਦਾ ਵਿਊ ਦੇਖੀ ਜਾਇਓ। ਉਹ ਟ੍ਰੇਨ 'ਚ ਤਾਂ ਕਾਫੀ ਬੈਠੇ ਲੋਕ, ਇੱਕ ਇੱਕ ਜਣਾ ਐ ਬਹਿ ਜਾਂਦਾ, ਕਾਫੀ ਲੰਮੀ ਹੁੰਦੀ ਹੈ। ਪਰ ਇਹ ਉਹ ਵਿੱਚੋਂ ਇਹਦਾ ਵਿਊ ਆਊਗਾ, ਨਾਲੇ ਇੱਧਰੋਂ ਸਾਈਡ ਤੋਂ ਵੀ ਦਿਖਾਵਾਂਗੇ ਵੀ ਸਾਰਾ ਕਿਵੇਂ। ਉਹ ਦੇਖੋ ਵਿੱਚ ਲੱਗੇ ਪਏ ਆ ਆਹ ਬਣਾ ਕੇ ਜਾਨਵਰਾਂ ਦੇ ਬੁੱਤ ਜਿਹੇ ਬਣਾ ਕੇ ਲਾਈ ਬੈਠੇ ਆ। ਇਹ ਵੀ ਸੋਹਣੇ ਲੱਗਦੇ ਆ ਕਾਫੀ, ਵੀਡੀਓ 'ਚ ਤਾਂ ਬਹੁਤ ਸੋਹਣੇ ਲੱਗਦੇ ਆ। ਅਤੇ ਹੁਣ ਜਿੰਨਾ ਵੀ ਆਪਾਂ ਇਹਦੇ ਵਿੱਚ ਦੇਖਾਂਗੇ ਨਾ ਵੀਡੀਓ 'ਚ ਆ, ਜਿਵੇਂ ਇੱਕ ਟਨਲ ਆ ਗਈ, ਇਹ ਵੀ ਐਂ ਫੀਲ ਕਰਾਊਗੀ ਵੀ ਜਿਵੇਂ ਜਿਵੇਂ ਆਪਾਂ ਰੀਅਲ 'ਚ ਜਾਂਦੇ ਹੁੰਦੇ ਹਾਂ ਨਾ, ਫਿਰ ਐਂ ਫੀਲਿੰਗ ਕਰਾ ਦਿੰਦੇ ਆ ਸਾਰੀ ਉਹਦੀ ਵੀ, ਜਿਵੇਂ ਆਪਾਂ ਨੂੰ ਐਂ ਲੱਗਦਾ ਵੀ ਜਿਵੇਂ ਪੂਰਾ ਉਹ ਕਰਦੇ, ਕਿਉਂਕਿ ਇਹ ਛੋਟਾ ਗੇੜਾ ਨਹੀਂ ਹੁੰਦਾ, ਬਹੁਤ ਵੱਡਾ ਉਹ ਇਹ ਟਰੈਕ ਜਾਂ। ਹੁਣ ਤੁਸੀਂ ਇਹਦੇ ਸਾਈਡ 'ਤੇ ਦੇਖੋ, ਉਹ ਇੱਧਰ ਦਰਖਤ ਆ, ਕਿੰਨੇ ਦਰਖਤ ਲੱਗੇ ਵੇ ਆ ਨਾਲ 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 ਨਾਲ, ਉਹ ਪਾਣੀ ਖੜ੍ਹਾ ਉਹਨਾਂ ਨਾਲ। ਅਤੇ ਇੱਧਰਲੀ ਸਾਈਡ ਬਸ ਆਹ ਦਰਖਤਾਂ ਤੋਂ ਬਾਅਦ ਬੰਦ ਹੋ ਜਾਂਦਾ ਇਹ, ਅਤੇ ਉਦੋਂ ਬਾਅਦ ਇੱਧਰਲੀ ਸਾਈਡ ਝੂਲੇ ਆ।
ਉਹ ਖੜ੍ਹੀਆਂ ਵਿੰਟੇਜ ਚੀਜ਼ਾਂ ਜਿਹੀਆਂ ਖੜ੍ਹੀਆਂ ਰੱਖੀਆਂ ਹੋਈਆਂ, ਦੋ ਤਿੰਨ ਵਿੰਟੇਜ ਆ ਚੀਜ਼ਾਂ ਰੱਖੀਆਂ ਸਾਂਭ ਕੇ। ਆਹ ਦੇਖਿਓ, ਵਿੱਚੋਂ ਪਾਣੀ ਦੇ ਨਾਲ ਦੀ ਵੀ ਲੰਘੂਗੀ, ਥੋੜ੍ਹਾ ਥੋੜ੍ਹਾ ਪਾਣੀ ਜਿਹਾ ਵੀ। ਬੜਾ ਘੈਂਟ ਵਿਊ ਹੁੰਦਾ, ਵੀਡੀਓ ਬਣਾਉਣ ਨੂੰ ਤਾਂ ਬਾਹਲਾ ਘੈਂਟ ਵਿਊ ਹੁੰਦਾ ਇੱਥੇ। ਅਤੇ ਵੀ ਵਧੀਆ, ਜੇ ਸਾਰਾ ਦਿਨ ਵੀ ਕੱਢਣਾ ਤਾਂ ਇੱਥੇ ਸਾਰਾ ਦਿਨ ਵੀ ਨਿਕਲ ਜਾਂਦਾ ਬੜੇ ਆਰਾਮ ਨਾਲ, ਕਿਉਂਕਿ ਬੰਦਾ ਬੋਰ ਹੁੰਦਾ ਹੀ ਨਹੀਂ ਗਾ, ਝੂਲੇ ਬਹੁਤ ਜ਼ਿਆਦਾ। ਅਤੇ ਬਾਕੀ ਆ ਜਿਹੜਾ ਖਾਲੀ ਥਾਂ, ਚਲੋ ਇਹਦੇ 'ਚ ਤਾਂ ਟਰੀ ਆ ਗਏ ਜਾਂ ਕੁਛ ਆ, ਵੀ ਸਾਰਾ ਹੀ ਫੀਲ ਆ ਜਾਂਦੀ ਹੈ ਨਾ। ਆਹ ਆਪਾਂ ਉਹਦਾ ਵਿਊ ਦਿਖਾਇਆ, ਸਾਈਡ ਵਿਊ ਟ੍ਰੇਨ ਦਾ। ਕਾਫੀ ਲੰਮੀ ਹੁੰਦੀ ਹੈ, ਐਂ ਬੈਠ ਕੇ ਅਤੇ ਵਧੀਆ Enjoy ਕਰ ਸਕਦੇ ਹਾਂ ਆਪਾਂ। ਨਾਲੇ ਇਹ ਐਂ ਵੀ ਨਾ, ਇਹਦੀ ਵੀ ਨਹੀਂ ਲਿਮਟ ਕੋਈ, ਆਪਾਂ ਕਿੰਨਾ ਮਰਜ਼ੀ ਇਹਦੇ 'ਤੇ ਆ ਜਾ ਸਕਦੇ ਹਾਂ। ਅਤੇ ਇਹ ਤੋਂ ਬਾਅਦ ਆਪਾਂ ਤੁਹਾਨੂੰ ਦੂਜੀਆਂ ਕਾਰਾਂ ਦਿਖਾਵਾਂਗੇ, ਅਤੇ ਉਦੋਂ ਤੱਕ ਵੀਡੀਓ ਨਾਲ ਬਣੇ ਰਹੋ। ਛੋਟੀਆਂ ਬੱਚਿਆਂ ਵਾਲੀਆਂ, ਉਹਨਾਂ ਨੂੰ ਇਕੱਲੇ ਬੱਚੇ ਹੀ ਚਲਾ ਸਕਦੇ ਆ, ਉਹ ਛੋਟੀਆਂ, ਉਹਦਾ ਇੱਕ ਲਾਇਆ ਵਾ ਆਪਾਂ ਸ਼ੋਰਟਸ ਵੀਡੀਓ ਇਹਦੇ ਵਿੱਚ। ਬਾਕੀ ਲਾਏ ਨਹੀਂ ਕਿਉਂਕਿ ਸੀ ਤਾਂ ਚੰਡੋਲਾਂ ਦੇ ਵੀ ਸੀਗੇ ਆਪਣੇ ਕੋਲੇ, ਦੂਜੇ ਵੀ ਸੀਗੇ, ਪਰ ਵੀਡੀਓ ਬਹੁਤ ਲੰਬੀ ਬਣ ਜਾਣੀ ਸੀ, ਕਿਉਂਕਿ ਨੌ ਦਸ ਮਿੰਟ ਦੀ ਪਹਿਲਾਂ ਬਣ ਗਈ ਅਤੇ ਇੰਨੀ ਜ਼ਿਆਦਾ ਲੰਮੀ ਵੀਡੀਓ ਫਿਰ ਬੋਰ ਕਰ ਦਿੰਦੀ ਹੈ। ਇਹ ਵੀ ਮੈਂ ਤੇਜ਼ ਕਰਕੇ ਹੀ ਲਾਈ ਆ ਜਿੰਨੀ ਕੁ ਲਾਈ ਆ, ਕਿਉਂਕਿ ਫਿਰ ਉਹਦੇ ਵਿੱਚ ਨਾ ਬੋਰ ਹੋ ਜਾਂਦਾ ਬੰਦਾ, ਦੇਖਣ ਵਾਲਾ ਵੀ ਹੋ ਜਾਂਦਾ ਅਤੇ ਆਪ ਵੀ ਹੋ ਜਾਈਦਾ ਨਾ ਵੀ ਕੀ ਇੰਨੀ ਲੰਬੀ ਵੀਡੀਓ ਪਾਉਣੀ ਹੁੰਦੀ ਹੈ। ਅਤੇ ਬਾਕੀ ਇਹਦਾ ਵਿਊ ਬਹੁਤ ਘੈਂਟ ਆਉਂਦਾ, ਜਿਵੇਂ ਇੱਕ ਇੱਕ ਇਹ ਆਏ ਆ ਮੇਲੇ ਵਾਲਾ ਮਾਹੌਲ, ਮੈਂ ਤਾਂ ਕਿਹਾ ਸੀ ਥੰਬਨੇਲ 'ਚ ਵੇਖਿਆ ਨਾ ਵੀ ਜਿਵੇਂ ਮੇਲੇ 'ਤੇ ਹੁੰਦਾ ਚੰਡੋਲਾਂ ਦਾ, ਐਂ ਉਹੀ ਮਾਹੌਲ ਆ, ਪਰ ਉਹ ਇੱਕ ਨਾ ਬਣਿਆ ਜਿਹਾ ਮਾਹੌਲ ਹੁੰਦਾ, ਉਹ ਹੋਰ ਹੁੰਦਾ। ਇਹਦੇ 'ਚ ਵਧੀਆ ਐਂ ਖੁੱਲ੍ਹਾ ਡੁੱਲ੍ਹਾ ਉਹ ਆ, ਐਂ ਨਹੀਂ ਗਾ ਵੀ ਇੱਕ ਥੋੜ੍ਹੇ ਜਿਹੇ ਥਾਂ 'ਚ ਸੈਟਅਪ ਕੀਤਾ ਹੋਵੇ, ਉਹ ਮਾਹੌਲ ਨਹੀਂ ਗਾ, ਇੱਕ ਖੁੱਲ੍ਹਾ ਡੁੱਲ੍ਹਾ ਮਾਹੌਲ ਆ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਘੁੰਮਣ ਨੂੰ, ਕਿਉਂਕਿ ਬਹੁਤ ਵੱਡਾ ਪਾਰਕ ਆ ਇਹ। ਅਤੇ ਬਾਕੀ ਇਹਦੇ ਵਿੱਚ ਦਰੱਖਤ ਬਹੁਤ ਆ। ਹੋਰ ਇੱਧਰ ਆ ਝੂਲੇ, ਇੱਧਰੋਂ ਦੇਖੋਗੇ ਹੁਣ ਸਾਈਡ ਤੋਂ ਜਾਂਦੇ, ਉਹ ਝੂਲੇ ਆ, ਜਿਹੜੇ 'ਤੇ ਮਰਜ਼ੀ ਜਾ ਕੇ ਬਹਿ ਜਾਓ। ਬਸ ਇੱਥੇ ਕੇਰਾਂ ਇੱਕ ਵਾਰੀ ਐਂਟਰੀ, ਆਪਾਂ ਨੂੰ ਐਂਟਰੀ ਦੀ ਉਹ ਲੈਣੀ ਪੈਂਦੀ ਹੁੰਦੀ ਹੈ ਟਿਕਟ। ਫਿਰ ਹੁਣ ਉਹ ਆ ਗਿਆ ਸਟੇਸ਼ਨ ਲਾ ਲਓ, ਸਟੋਪ ਲਾ ਕਹਿ ਲਓ, ਜਿੱਥੋਂ ਆਪਾਂ ਚੜ੍ਹੇ ਸੀ। ਅਤੇ ਆਹ ਤੁਹਾਨੂੰ ਦਿਖਾਉਣਾ ਛੋਟੀਆਂ ਕਾਰਾਂ, ਇਹ ਵੀ ਬੱਚੇ ਆਪ ਹੀ ਉਹ ਕਰ ਨਹੀਂ, ਇਹਨਾਂ ਦਾ ਉਹਨਾਂ ਕੋਲ ਕੰਟਰੋਲ ਹੁੰਦਾ, ਬੱਚੇ ਬੈਠ ਕੇ ਇਹਦੇ 'ਚੋਂ ਕਰਨਗੇ, ਪਰ ਇਹ ਇਕੱਲੀਆਂ ਬੱਚਿਆਂ ਵਾਸਤੇ ਹੀ ਇੱਕ ਇਹਦੇ 'ਚ ਏਜ ਲਿਮਟ ਆ, ਪੰਜ ਸੱਤ ਸਾਲ ਹੋਊਗੀ, ਇੱਕ ਹਾਈਟ ਦਾ ਹੁੰਦਾ ਵੀ ਇੰਨੀ ਹਾਈਟ ਤੱਕ ਵਾਲਾ ਹੀ ਬੈਠ ਸਕਦਾ। ਅਤੇ ਇਹ ਹੈ ਬੱਚਿਆਂ ਵਾਸਤੇ, ਪਰ ਹੈ ਇਹ ਵੀ ਬਹੁਤ ਵਧੀਆ, ਇਹਨਾਂ ਦਾ ਵੀ ਬਹੁਤ ਵੱਡਾ ਟਰੈਕ ਆ। ਉਹ ਜਿੱਥੇ ਉਹ ਪਿੰਕ ਕਾਰ ਜਾਂਦੀ ਆ, ਐਂ ਜਾ ਕੇ ਇੱਥੋਂ ਜਾ ਕੇ ਉੱਥੋਂ ਦੀ ਹੋ ਕੇ ਉੱਪਰ ਆਉਣਾ।
ਅਤੇ ਉਹ ਉਹਦਾ ਸਾਹਮਣੇ ਦੂਜੀ ਰੋਡ ਆ ਗਈ ਹੈ ਨਾ, ਉਹ ਬਾਹਰ ਜਿੱਧਰ ਗੱਡੀਆਂ ਖੜ੍ਹੀਆਂ ਉਹ ਤਾਂ ਰੋਡ ਆ ਗਈ ਇੱਥੋਂ ਤੱਕ ਆ। ਅਤੇ ਇਹ ਕਾਰਾਂ ਵੀ ਵਧੀਆ। ਬਾਕੀ ਇੱਥੇ ਵਧੀਆ ਮਾਹੌਲ ਹੁੰਦਾ, ਮੈਨੂੰ ਬਹੁਤ ਵਧੀਆ ਲੱਗਿਆ ਇਹ ਪਾਰਕ, ਕਿਉਂਕਿ ਠੀਕ ਆ ਆਪਣੇ ਵੀ ਵਾਟਰ ਪਾਰਕ ਜਾਈਦਾ ਐਵੇਂ ਸਿਸਟਮ ਹੁੰਦਾ, ਪਰ ਥੋੜ੍ਹਾ ਜਿਹਾ ਉੱਥੇ ਝੂਲੇ ਸੀਮਤ ਰਹਿ ਜਾਂਦੇ ਆ, ਕਿਉਂਕਿ ਇੱਥੇ ਕੋਈ ਉਹ ਤਾਂ ਸਿਸਟਮ ਹੈ ਨਹੀਂ ਗਾ ਵਾਟਰ ਪਾਰਕ, ਇੱਥੇ ਇਕੱਲਾ ਹੀ ਝੂਲਿਆਂ ਵਾਲਾ ਇਹ। ਅਤੇ ਝੂਲੇ ਇੱਥੇ ਕੋਈ ਸੀਮਤ ਨਹੀਂ, ਇੰਨੀਆਂ ਕੁ ਜ਼ਿਆਦਾ ਰਾਈਡਾਂ ਨਾ, ਬਹੁਤ ਜ਼ਿਆਦਾ, ਇਹ ਤਾਂ ਟਵੰਟੀ ਪਲੱਸ ਕਹਿੰਦੇ ਮੈਨੂੰ ਲੱਗਦਾ ਵੀ ਹਾਂ ਹੋਣਗੀਆਂ ਵੀ ਵੈਸੇ ਰਾਈਡ ਦੇ ਵਿੱਚ ਕਾਫੀ ਹੈਗੀਆਂ। ਇੱਕ ਉਹ ਘੋੜੇ ਜਿਹੇ ਹੈਗੇ ਆ। ਅਤੇ ਸੋ ਹੁਣ ਵੀਡੀਓ ਨੂੰ ਕਰਦੇ ਹਾਂ ਖਤਮ। ਵੀਡੀਓ ਨਾਲ ਬਣੇ ਰਹਿਣ ਲਈ ਧੰਨਵਾਦ।